ਇਕ ਓਅੰਕਾਰ ਸਤਿਗੁਰ ਪ੍ਰਸਾਦ ਪਾਛਾ ਜਿਸ ਮੇਂ ਕਵਿਓ ਬਾਜ ਬੇਨਤੀ ਜੋ ਬਈ ਹਮਰੀ ਕਰੋ ਆਦੈ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਉ ਜਨਨਨ ਮਨ ਰਹਿ ਹਮਾਰਾ ਆਪਣਾ ਯਾਦ ਕਰੋ ਪਰਦ ਪਾਰਾ ਹਮਰੇ ਦੁਇ ਤੁ ਸਵੇ ਤੁਂ ਕਾਵੋ ਆਪ ਆਦੈ ਮੁਏ ਬਚਾਵੋ ਸੁਖੀ ਬਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰ ਚਾਹ ਨਹੀਂ ਕਰਦਾ ਕਰੀਐ ਸਭ ਰਣਗੋਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਦੁਰਬਯਨ ਗੇ ਰਹੇ ਪਿਆਸਾ ਤਮੈ ਜਾੜ ਬਈ ਵਰਣਾ ਧਿਆਉ ਜੋ ਵਰਚਾਉ ਜੋ ਤੁਮਤੇ ਪਾਉ ਸੇਵਕ ਜੇਕ ਹਮਾਰੇ ਤਾਰੀਐ ਜੁਨ ਜੁਨ ਸਤਰਾ ਹਮਾਰੇ ਮਾਰੀਐ ਆਵਾਦ ਮੁਜੈ ਉਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਊ ਜੋ ਸਦਾ ਹਾਰੇ ਪਛਾ ਸ੍ਰੀਐ ਦੋ ਜੋ ਕਰਿਓ ਰੱਛਾ ਰਾਗ ਲਿਓ ਮੋਇ ਰਕਣਾਰੇ ਸਾਹਿਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮੋ ਪੂਰੀ ਜਤਰਦਾ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਜਿਵ ਜੂ ਅਵਤਾਰਾ ਕਾਲ ਪਾਏ ਗਰਿਬਿ ਸੁਨ ਬਰਗਸਾ ਜ਼ਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਓ ਵੇਦ ਰਾਏ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤੈ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਜੈ ਜਸ਼ਨ ਉਪਜਾਇਓ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਆਵਾਰਾ ਨਮਜਕਾਤਿ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵਸਾਰੀ ਛੇਵ ਕਰ ਗੋਜਵ ਗਨੋ ਸੋ ਕਦੀਓ ਅਤਰਣ ਗੋਪਲ ਮੋਵਦ ਕੀਓ ਘਟ ਘਟ ਗਏ ਅੰਤਰ ਕੀ ਜਾਣਤ ਭਰੇ ਬਰੇ ਕੀ ਪੇਰਿ ਬਿਸ਼ਾਨਤ ਦੇ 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 ਕੁੰਜ ਰਿਆਸਦੁਲਾ ਜ਼ਾ ਪਰ ਕਿਰਪਾ ੜ ਕਰ ਭੁਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਗੇ ਜੋ ਗੇ ਇਕ ਇਕੀ ਬੀਰ ਪਛਾਨੈ ਘਟ ਘਟ ਕੇ ਪੜ ਪਟ ਕੀ ਜਾਣੈ ਜਬਦ ਕਰਗ ਕਰਾ ਕਰ ਤਾਰਾ ਪ੍ਰਜਾ ਤਰਤ ਤਉ ਦੇ ਅਪਾਰਾ ਜਬਿਆ ਘਰ ਘਰ ਤੋਂ ਗਾਵੋ ਤਮੈ ਮਿਲਤ ਦੇ ਤਰਜਉਂ ਦੇਤੇ ਬਦਲ ਰੜ ਜਾਹ ਧਾਰੈ ਆਪੇ ਆਪਣੀ ਬੂਝ ਉਚਾਰੈ ਤੁਮ ਸਵੇ ਤੇਰਾ ਤਨ ਜਾਲਮ ਜਾਣਦ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਕਾਰ ਦਰ ਲੰਭ ਆਦਰਿ ਰਦਾ ਸੰਭ ਤਾਕ ਮੁੜ ਜਾਤ ਭੇਦ ਜਾ ਕੋ ਬੇਰ ਭਾਵਤ ਵੇਦ ਤਾਲ ਕੋ ਕਰਪਾ ਅਨੇ ਅਨੁਮਰਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਗੈਦ ਸੁਦਾ ਸਿਵ ਰੰਕਾਰ ਕਾ ਜੀਤਨੈ ਪਿਵ ਆਬ ਆਪਣੀ ਬੁਧੈ ਜੇਤੀ ਬਰਨਤ ਪਹਿਲ ਪਹਿਲ ਤੋਏ ਦੇਤੀ ਤੁਮਰਾ ਲਖਨ ਜੈ ਬਸਾਰਾ ਕੇ ਬਿਜ ਅਜਾ ਵਰਤੋਂ ਸੰਸਾਰਾ ਇਕੈ ਰੂਬਿਆ ਨੂੰ ਜ਼ੁਰੂਪਾਰ ਅੰਕ ਭਿਉ ਰਾਵ ਕੈ ਭੂਪਾ ਅੰਡਜ ਜੇਰ ਜੇਤ ਜਗਿਨੀ ਅਤਪਜ ਕਾਨ ਬੌਰ ਰਜ ਦੇਨੀ ਕਉ ਬੋਲ ਰਾਜਾ ਵੈਟਾ ਕਉ ਸਵੰਟ ਪਿਉ ਸੰਕਰੇ ਘਟਾ ਜਗਰੇ ਸੇ ਦੁਕਾਇ ਚੰਪਵ ਆਦ ਜੁਗਾਦ ਸੁਨੋਤ ਚੰਬਵ ਆਵਰਾ ਚਾ ਮੇਰੀ ਤੁਮ ਕਰੋ ਸਿਖਿ ਬਾਰੇ ਸਿਖ ਸੰਗਰੋ ਡਟ ਜਤੇ ਉਟ ਬਦ ਉਪਾਤ ਜਗ ਨ ਮਲੇਸ਼ ਕਰੋ ਰਣ ਗਤ ਜੇ ਅਤੋਤਾ ਚਰਣੀ ਭਰੇ ਤਿਲਕੇ ਡਟ ਦਉਤ ਦਉਤ ਵੈ ਮਰੇ ਪੁਰਗ ਜਵਣ ਪਗ ਪਰੇ ਤੇ ਆਰੇ ਤਿਲਕੇ ਤੁਮ ਸ਼ੰਕਰ ਦਵਟਾਰੇ ਜੋ ਗਾਲ ਕੋ ਇਕ ਬਾਤ ਆਏ ਤਾਂਗੇ ਗਾਲ ਨਿਕਟਣੇ ਆਏ ਰੱਛਾ ਹੋਏ ਤਾਂ ਸਭ ਗਾਲ ਦੁਟ ਰਿਟਟਰੇ ਜਦ ਗਾਲ ਕਿਰਪਾ ਦਿਰਤਨ ਜਾਏ ਨੇ ਅਰੋ ਤਾਂਗੇ ਤਾ ਤਰ ਕਮਾਰ ਹਿਰਦ ਸੇ ਦੇ ਕਰ ਮੋਸਾ ਹੋਈ ਦੁਟ ਸਾਸ ਵੈਸਾ ਗੈਣਾ ਕੋਈ ਇਕ ਬਾਰ ਜਿਨੇ ਤਵੇਂ ਸਬਾਰਾ ਗਾਲ ਬਾਤੇ ਤਾਏ ਉਬਾਰਾ ਜਰਨ ਲੜਮ ਤਿਆਰੋ ਕਾ ਦਰਦ ਦੋਇਟ ਦੋਗ ਤੇਰਾ ਖੜਗ ਗੇਤ ਮੈਂ ਜਰਨ ਤਿਆਰੀ ਆਵਾਦ ਲਿਓ ਬਾਰੀ ਸਰਬ ਟੋਰ ਮੋਸ ਆਈ ਦਰਦ ਦੋਗ ਤੇ ਲਿਓ ਵਚਾਈ ਖੜਗ ਕੇਤ ਮੈਂ ਜਰਨ ਤਿਆਰੀ ਆਵਾਦ ਲਿਓ ਬਾਰੀ ਸਰਬ ਠਾਰਮ ਆਸਾਈ ਦੁਖ ਦੋਖ ਤੇ ਲਾ ਉਵਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਪਾਛਾ ਜਿਸ ਮੇਂ ਕਵਿਓ ਬਾਜ ਬੇਨਤੀ ਜੋ ਬਈ ਹਮਰੀ ਕਰੋ ਆਦਰ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਉ ਜਨਨਨ ਮਨ ਰਹਿ ਹਮਾਰਾ ਆਪਣਾ ਯਾਤ ਕਰੋ ਪਰਦ ਪਾਰਾ ਅਮਰੇ ਦੋਇ ਤੁਸਵਾ ਤੁੰਕਾਵੋ ਆਪ ਆਦੈ ਮੋਇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰ ਚਾਨੀ ਕਰਦਾ ਕਰੀਐ ਸਭ ਰਣਗੋਆ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਦੁਰਬਯਨ ਕੀ ਰਹਿ ਪਿਆਸਾ تو تمہیں چاڑ ورنہ تیاؤں جو بر سے تم تے تمتے پاؤ سیوک سیو ہمارے تاری ہے چون چون سترہ ہمارے ماری ہے آب آد مجھے بری ہے مرن کا تراس بری ہے او جو زدہ ہمارے پچھا سنی تجو رچھا ਰਾਗ ਲਿਓ ਮੋਇ ਰਾਖਣਾਰੇ ਸਾਹਿਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮੋ ਪੂਰੀ ਜਤਰਦਾ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਜਿਵ ਜੂ ਅਵਤਾਰ ਕਾਲ ਪਾਏ ਗਰਿਬਿ ਸੁਨ ਬਰਗਸਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਓ ਵੇਦ ਰਾਏ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤੈ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਦੇਦ ਜਸ਼ਨ ਉਪਜਾਇਓ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤੁਜੀ ਕੋ ਮਾਰੀ ਸਗਲ ਪ੍ਰਜਾ ਜਨ ਆਸਵਾਰੀ ਸੇਵਕ ਅਗਨ ਗੋਸਵ ਗੋਣਸੋਕ ਦੀਓ ਅਤਰਣ ਗੋਪਲ ਬੋਵਦ ਕੀਓ ਘਟ ਘਟ ਗਏ ਅੰਤਰ ਕੀ ਜਨਤ ਭਰੇ ਬੁਰੇ ਕੀ ਪੇਰ ਮਛਾਨਤ ਛੇਡੇ ਤੇ ਕੁੰਚ ਰਿਆਸ ਦੁਲਾ ਜਾ ਪਰ ਕਿਰਪਾ ਝੜ ਕਰ ਭੂਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇ ਸਾਧਨ ਗਏ ਜੁਗੇ ਏਕੇ ਏਕੇ ਵੀਰ ਪਛਾਨੈ ਘਟ ਘਟ ਕੇ ਪੜ ਪਟ ਕੀ ਜਾਨੈ ਜਬਦ ਕਰਗ ਕਰਾ ਕਰ ਤਾਰਾ ਪ੍ਰਜਾ ਤਰ ਤਾਉ ਦੇ अपਾਰਾ ਜਬਿਆ ਕਰਗ ਕਰਦੋਂ ਗਾਵੋਂ ਤਮੈ ਮਿਲਤ ਦੇ ਤਰਜਉਂ ਦੇਤੇ ਬਦਲ ਰੜਸਾ ਧਾਰੈ ਆਪੇ ਆਪਣੀ ਬੂਜੋ ਚਾਰੈ ਤਮੋਜਵੈ ਤੇਰਾ ਤਨ ਜਾਲਮ ਜਾਣਦ ਬੇਦ ਭੇਦ ਅਰੇ ਆਲਮ ਨਰੰਕਾਰ ਨਿਰਕਾਰ ਦਰ ਲੰਭ ਆਦਰਿ ਰਦਾ ਸੰਭ ਤਾਕ ਮੁੜ ਜਾਤ ਭੇਦ ਜਾ ਕੋ ਪੇਵ ਰਪਾਵਤ ਵੇਦ ਤਾਕੋ ਕਰਪਾ ਅਨੇ ਅਨੁਮਰਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸੁਦਾ ਸਿਵ ਨਰੰਕਾਰ ਕਾ ਜੀਤਨੈ ਪਿਵ ਆਬੇ ਆਪਣੀ ਬੁਧੈ ਜੇਤੀ ਵਰਨਤ ਪੈਲ ਪੈਲ ਤੋਂਏ ਦੇਤੀ ਤੁਮਰਾ ਲਕਰ ਜੈ ਬਸਾਰਾ ਕੇ ਬਿਜ ਅਜਾ ਵਰਤੋਂ ਸੰਸਾਰਾ ਏ ਕੈ ਰੂ ਬਿਆਨ ਉਜੁਰ ਪਾਰੰਕ ਭਿਉ ਰਾਵ ਕੈ ਭੂਪਾ ਅੰਡਜ ਜੇਰਜ ਜਿਤ ਜਗਿਨੀ ਅਤਪਜ ਕਾਨ ਬੌਰ ਰਜ ਦੇਨੀ ਗਉਂ ਬੋਲ ਰਾਜਾ ਵੈਠਾ ਗਉਂ ਸਵੰਟ ਪਿਉ ਸੰਗਰੇ ਘੇਟਾ ਗਰੇਜ਼ੇ ਦੁਕਾਏ ਚੰਬਵ ਆਦ ਜੁਗਾਦ ਸੁਨੋਤ ਚੰਬਵ ਅਵਰ ਛਾ ਮੇਰੀ ਤੁਮ ਕਰੋ ਸਿਖਿ ਬਾਰਿ ਸਿਖ ਸੰਗਰੋ ਡਟ ਜਤੇ ਉਟ ਬਦ ਉਦ ਪਤਾ ਜਗ ਨਮਲੇਸ਼ ਕਰੋ ਰਣ ਗਤ ਜੇ ਅਤੋ ਤਾ ਜਰਣੀ ਬਰੇ ਤਿਨ ਕੇ ਦੁਟ ਦੁਤ ਵੈ ਮਰੇ ਪੁਰਗ ਜਵਣ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਦਵਟਾਰੇ ਜੋ ਕਾਲ ਕੋ ਇਕ ਬਾਤ ਆਇ ਹੈ ਤਾਂ ਕੇ ਕਾਲ ਨਿਕਟਣੇ ਆਇ ਹੈ ਰੱਛਾ ਹੋਏ ਤਾਂ ਇਹ ਸਭ ਗਾਲਾ ਦੁਟ ਰਿਟ ਟਰੇ ਦਦ ਗਾਲਾ ਕਿਰਪਾ ਦੇਰ ਤਨ ਜਾਏ ਨੇ ਹਰ ਹੋ ਤਾਂ ਕੇ ਤਾਵ ਤਰ ਕਮਾਰੋ ਦੇ ਜੇ ਦੇ ਕਰਮੋ ਜ਼ੋਈ ਦੁੜ ਤੇ ਸੱਸ ਵੈਸਾ ਕੈ ਨ ਕੋਈ ਇੱਕ ਬਾਰ ਜਿਨੇ ਤਵੇਂ ਸਬਾਰਾ ਗਾਲ ਬਾਤੇ ਤਾਇਓ ਬਾਰਾ ਜਨਰ ਲਾਮ ਤਿਆਰੋ ਕਾ ਦਾਰਦ ਟੋਟ ਦੋਗ ਤੇਰਾ ਖੜਗ ਗੇਤ ਮੈਂ ਜਲਣ ਤਿਆਰੀ ਆਵਾਦ ਲਿਓ ਬਾਰੀ ਸਰਬ ਟੋਰ ਮੋਸਾਈ ਦੁੜ ਤੇ ਦੋਗ ਤੇ ਲਓ ਵਚਾਈ ਕੜਾ ਗਕੇ ਤੇ ਮੈਂ ਜਨ ਤਿਆਰੀ ਆਵਾ ਦਲੇ ਉਬਾਰੀ ਸਰਵ ਠਾਰ ਮੋ ਆਸਾਈ ਦੁਰ ਤੇ ਦੋਖ ਤੇਲੇ ਉਵਚਾਈ ਏ ਕੋ ओंकार ਸਤਿਗੁਰ ਪ੍ਰਸਾਦ ਪਾਛਾ ਜਿਸ ਮੇ ਕਵਿਓ ਬਾਜ ਬੇਨਤੀ ਜੋ ਬਈ ਹਮਰੀ ਕਰੋ ਆਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਆਓ ਜਨਣਾ ਨਾਮ ਰਵੇ ਹਮਾਰਾ ਆਪਣਾ ਯਾਣ ਕਰੋ ਪਰਦ ਪਾਰਾ ਹਮਰੇ ਦੁਇ ਸੁਐ ਤੁਂ ਕਾਵੋ ਆਪ ਆਦੈ ਮੁਹਿ ਬਚਾਵੋ ਸੁਖੀ ਬਸੈ ਮੋਹਰੋ ਪਰਵਾਰਾ ਸੇਵਕ ਸਿੱਖ ਸੁਐ ਕਰਤਾਰਾ ਮੋਹਰ ਚਾਣੀ ਕਰਦਾ ਕਰੀਐ ਸਭ ਰਣਗੋਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਦੌਰ ਬਜਨ ਗੇ ਰਹਿ ਪਿਆਸਾ تو میں بھئی تیاؤں جو تمہیں چاڑ کوئی اوتے پاؤ سیوک سیوک ہمارے تاری ہے چون چون سترہ ہمارے ماری ہے آب آد مجھے بری ہے مرن کا تراس بری ہے او جو زدہ ہمارے پچھا جو کریوں رچھا ਰਾਗ ਲਿਓ ਮੋਇ ਰਾਖਣਾਰੇ ਸਾਹਿਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮੋ ਪੂਰੀ ਜਤਰਦਾ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵ ਜੀ ਉਤਰਾ ਕਾਲ ਪਾਏ ਗਰਿਬਿ ਸੁਨ ਬਰਗਸਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਓ ਬੇਦਰਾਇ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤੈ ਹਮਾਰਾ ਜਵਣ ਕਾਲ ਸਗ ਜਤ ਵਨਾਇਓ ਦੇਵ ਦੇ ਤਜਸ਼ਣ ਉਪਜਾਇਓ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਜਕਾ ਤੁਜੀ ਕੋ ਮਾਰੀ ਸਗਲ ਪ੍ਰਜਾ ਜਨ ਆਸਵਾਰੀ ਚੇਵ ਗਣ ਗੋਜਵ ਗਣ ਸੁਕਦੀਓ ਤਰਣ ਗੋਪਲ ਬੋਵਦ ਕੀ ਘਟ ਘਟ ਗਏ ਅੰਤਰ ਕੀ ਯਾਰਤ ਭਲੇ ਬੁਰੇ ਕੀ ਪੀਰ ਮਛਾਨਤ ਛੇਡੀ ਤੇ ਕੁੰਚ ਰਿਆ ਜਦੁਲਾ ਜਾ ਪਰ ਕਿਰਪਾ ਜੜ ਕਰ ਭੂਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਗੇ ਏਗੇ ਵੀਰ ਪਛਾਨੈ ਘਟ ਘਟ ਕੇ ਪੜ ਪਟ ਕੀ ਜਾਨੈ ਜਬਦ ਕਰਗ ਕਰਾ ਕਰ ਤਾਰਾ ਪ੍ਰਜਾ ਤਰ ਤਉ ਦੇ अपਾਰਾ ਜਬਿਆ ਕਰਗ ਕਰਦੋਂ ਗਾਵੋ ਤਮੈ ਮਿਲਤ ਦੇ ਤਰਜਉਂ ਦੇਤੇ ਬਦਲ ਦੜ ਸਹਾਰੈ ਆਪੇ ਆਪਣੀ ਬੂਜ ਉਚਾਰੈ ਤਮੋਜਵੈ ਤੇਰਾ ਤਨ ਜਾਲਮ ਜਾਣਤ ਬੇਦ ਭੇਦ ਅਰੇ ਆਲਮ ਨਰੰਕਾਰ ਨਿਰਕਾਰ ਦਰ ਲੰਭ ਆਦਰਿ ਨਰ ਆਦ ਸੰਭ ਤਾਕ ਮੁੜ ਜਤ ਭੇਦ ਜਾ ਕੋ ਭੇਵ ਰਪਾਉਤ ਵੇਦ ਤਾਕੋ ਕਰਪਾ ਅਨੇ ਅਨੁਮਰਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸੁਦਾ ਸਿਵ ਨਰੰਕਾਰ ਕਾ ਜੀਤਨੈ ਪਿਵ ਆਬੇ ਆਪਣੀ ਬੁਧੈ ਜੇਤੀ ਵਰਨਤ ਪੈਲ ਪੈਲ ਤੋਏ ਦੇਤੀ ਤੁਮਰਾ ਲਕਰ ਜੈ ਬਸਾਰਾ ਕੇ ਬਿਜ ਅਜਾ ਵਰਤੋਂ ਸੰਸਾਰਾ ਏ ਕੈ ਰੂ ਬਿਆਨ ਉਜੁਰ ਪਾਰੰਕ ਭਿਉ ਰਾਵ ਕੈ ਭੂਪਾ ਅੰਡਜ ਜੇਰਜ ਜਿਤ ਜਗਿਨੀ ਅਤਪਜ ਕਾਨ ਬੌਰ ਰਜ ਦੇਨੀ ਗਉਂ ਬੋਲ ਰਾਜਾ ਵੈਟਾ ਗਉਂ ਸਵੰਦ ਪਿਆਰ ਸੰਗਰੇ ਘੇਟਾ ਗਰੇ ਜੇ ਦਦਕਾਏ ਚੰਪਵ ਆਦ ਜੁਗਾਦ ਸੁਨੋ ਤੁ ਚੰਬਵ ਅਵਰ ਚਾ ਮੇਰੀ ਤੁਮ ਕਰੋ ਸਿਖਿ ਬਾਰਿ ਸਿਖ ਸੰਗਰੋ ਡਟ ਜਤੇ ਉਟਬਦ ਉਦ ਪੱਤਾ ਜਗਨ ਮਲੇਸ਼ ਕਰੋ ਰਣ ਗਤ ਜੇ ਅਤੋ ਤਾ ਜਰਣੀ ਬਰੇ ਤਿਨ ਕੇ ਦੁਟ ਦੁਤ ਵੈ ਮਰੇ ਪੁਰਗ ਜਵਣ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਦਵਟਾਰੇ ਜੋ ਕਾਲ ਕੋ ਇਕ ਬਾਤ ਤੇ ਆਏ ਹੈ ਤਾਂ ਕੇ ਕਾਲ ਨਿਕਟਣੇ ਆਏ ਹੈ ਰੱਛਾ ਹੋਏ ਤਾਂ ਇਹ ਸਭ ਗਾਲਾ ਦੁਟ ਰਿਟ ਟਰੇ ਦਦ ਗਾਲਾ ਕਿਰਪਾ ਦੇਰ ਤਨ ਜਾਏ ਨੇ ਹਰ ਹੋ ਤਾਂ ਕੇ ਤਾਵ ਤਰ ਕਮਾਰ ਹੋ ਅਰੇ ਦੇ ਦੇਕਰ ਮੋਸਾ ਹੋਈ ਦੁਟਸਾਸ ਵੈਸ ਅਗੇ ਨਾ ਕੋਈ ਇੱਕ ਬਾਰ ਜਿਨੇ ਤਵੈ ਸਬਾਰਾ ਗਾਲ ਬਾਤੇ ਤਾਇਓ ਬਾਰਾ ਜਣੜਾ ਲਾਮ ਤਿਆਰੋ ਕਾ ਦਾਰਦ ਦੁਟ ਦੋਗ ਤੇਰਾ ਖੜਗ ਗੇਤ ਮੈਂ ਜਲਣ ਤਿਆਰੀ ਆਵਾਦ ਲਿਓ ਬਾਰੀ ਸਰਬ ਠੋਰ ਮੋਸਾਈ ਦੁੜ ਤੇ ਦੋਗ ਤੇ ਲਓ ਵਚਾਈ ਖੜ ਗਕੇ ਤਮੈ ਜਨ ਤਿਆਰੀ ਆਬਾ ਦੇ ਲਓ ਬਾਰੀ ਸਰਵ ਠੌਰ ਮੋ ਆਸਾਈ ਦੁੜ ਤੇ ਦੋਗ ਤੇ ਲਓ ਵਚਾਈ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਛਾ ਦਸਵੇਂ ਕਬਿਓ ਬਾਜ ਬੇਨਤੀ ਜੋ ਬਈ ਹਮਰੇ ਕਰੋ ਆਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਉ ਜਨਨਨ ਮਨ ਰਹਿ ਹਮਾਰਾ ਆਪਣਾ ਯਾਰ ਕਰੋ ਬਰਦ ਪਾਰਾ ਹਮਰੇ ਦੁਇਤ ਸਵੇ ਤੁਂ ਕਾਵੋ ਆਪ ਆਦੇ ਮੋਏ ਬਚਾਵੋ ਸੁਖੀ ਬਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰ ਚਾਹ ਨਹੀਂ ਕਰਦਾ ਕਰੀਐ ਸਭ ਰਣਗੋਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਦੁਰਬਯਨ ਗੇ ਰਹੇ ਪਿਆਸਾ ਤਮੈ ਜਾੜ ਬਈ ਵਰਣਾ ਧਿਆਉ ਜੋ ਵਰਚਾਉ ਤੁਮਤੇ ਪਾਉ ਸੇਵਕ ਜੇਕ ਹਮਾਰੇ ਤਾਰੀਐ ਚੁਣ ਚੁਣ ਸਤਰਾ ਹਮਾਰੇ ਮਾਰੀਐ ਆਵਾਦ ਹੈ ਮੁਝੈ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਊਜੋ ਸੁਦਾ ਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਗ ਲਿਓ ਮੋਇ ਰਕਣਾਰੇ ਸਾਹਿਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮੋ ਪੂਰੀ ਜਤਰਦਾ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਜਿਵ ਜੂ ਅਉਤਰਾ ਕਾਲ ਪਾਏ ਗਰਬਿ ਸੁਨਬਰ ਗਸਾ ਜ਼ਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਓ ਵੇਦ ਰਾਏ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਅਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਜੈ ਜਸ਼ਨ ਉਪਜਾਇਓ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਅਮਾਰਾ ਨਮਜਕਾ ਤੁਜੀ ਕੋ ਮਾਰੀ ਸਗਲ ਪ੍ਰਜਾ ਜਨ ਆਸਵਾਰੀ ਛੇਵ ਕਨ ਕੋਜ ਗੰਡ ਸੋ ਕਦੀਓ ਅਤਰਣ ਕੋਪਲ ਬੋਵਦ ਕੀਓ ਘਟ ਘਟ ਗਏ ਅੰਤਰ ਕੀ ਯਾਰਤ ਭਰੇ ਬਰੇ ਕੀ ਪੀਰ ਬਚਾਨਤ ਦੇ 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 ਕੁੰਜ ਰਿਆਸਦੁਲਾ ਜ਼ਾ ਪਰ ਗ੍ਰਿਪਾ ੜਕਰ ਭੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਗੇ ਜੋ ਗੇ ਇਕ ਇਕੀ ਬੀਰ ਬਜਾਨੈ ਘਟ ਘਟ ਗੇ ਪੜ ਪਟ ਕੀ ਜਾਨੈ ਜਬਦ ਕਰਗ ਕਰਾ ਕਰ ਤਾਰਾ ਪ੍ਰਜਾ ਤਰਤ ਤਉ ਦੇ अपਾਰਾ ਜਬਿਆ ਘਰ ਘਰ ਦੋਂ ਗਾਵੋ ਤਮੈ ਮਿਲਤ ਦੇ ਤਰਜਉਂ ਜੇ ਤੇ ਬਦਲ ਰੜ ਜਾਹ ਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਵੇ ਤੇਰਾ ਤਨ ਜਾਲਮ ਜਾਣਦ ਬੇਦ ਭੇਦ ਅਰੇ ਆਲਮ ਨਰਕਾ ਨਿਰਕਾ ਦਰ ਲੰਭ ਆਦਰਿਰਾ ਦਾ ਸੰਭ ਤਾਕ ਮੁੜ ਜਾਤ ਭੇਦ ਜਾ ਕੋ ਬੇਰ ਭਾਵਤ ਵੇਦ ਤਾਲ ਕੋ ਕਰਪਾ ਅਨੇ ਅਨੁਮਰਤ ਮਾ ਮੂੜ ਕਜ ਭੇਦ ਰਜਨਤ ਮਾ ਦੇਵ ਕੋ ਗੈਦ ਸੁਦਾ ਸਿਵ ਨਰੰਕਾਰ ਕਾ ਜੀਰਤਨ ਪਿਵ ਆਬ ਆਪਣੀ ਬੁਧੈ ਜੇਤੀ ਬਰਨਤ ਪੈਲ ਪੈਲ ਤੋਏ ਦੇਤੀ ਤੁਮਰਾ ਲ ਕਰਨ ਜੈ ਬਜਾਰਾ ਕੇ ਬਿਜ ਅਜਾ ਵਰਤੋ ਸੰਸਾਰਾ ਇਕ ਕੈਰੂ ਬੈਨੂ ਜ਼ੁਰੂਪਾ ਰੰਕ ਭਿਉ ਰਾਵ ਕੈ ਭੂਪਾ ਅੰਡਜ ਜੇਰਜ ਜੇਤਜ ਗਿਨੀ ਯਤਪਜ ਕਾਨ ਭੌਰ ਰਜ ਦੇਨੀ ਕਉ ਬੋਲ ਰਾਜਾ ਵੈਟਾ ਕਉ ਸਵੰਤ ਪਿਉ ਸੰਕਰੇ ਘੇਟਾ ਜਗਰੇ ਜੇ ਦਦਕਾਏ ਚੰਪਵ ਆਦ ਜੁਗਾਦ ਸੁਨੋ ਤੁ ਚੰਬਵ ਔਰਾ ਚਾ ਮੇਰੀ ਤੁਮ ਕਰੋ ਸਿਖਿ ਬਾਰੇ ਸਿਖ ਸੰਗਰੋ ਡਟ ਜਤੇ ਉਟ ਬਦ ਉਪਾਤਾ ਜਗ ਨਮਲੇਸ਼ ਕਰੋ ਰਣ ਗਾਤਾ ਜੇ ਅਤੋਤਾ ਜਰਣੀ ਬਰੇ ਦਿਨਗੇ ਡਟ ਦਉਤ ਵੈ ਮਰੇ ਪੁਰਗ ਜਵਣ ਪਗ ਪਰੇ ਤੇ ਆਰੇ ਤੇਲਗੇ ਤੁਮ ਸੰਕਰ ਦਵਟਾਰੇ ਜੋ ਗਾਲ ਕੋ ਇਕ ਬਾਤ ਆਏ ਤਾਂ ਕੇ ਗਾਲ ਨਿਕਟਣੇ ਆਏ ਰੱਛਾ ਹੋਏ ਤਾਂ ਇਹ ਸਭ ਗਾਲ ਦੁਟ ਰੇ ਟਟਰੇ ਜਦ ਗਾਲ ਕਿਰਪਾ ਦੀਰਤਨ ਜਾਏ ਨੇ ਅਰੋ ਤਾਂ ਕੇ ਤਾ ਤਰ ਕਮਾਰ ਹਰਦ ਸੇ ਦੇ ਕਰ ਮੋਸਾ ਹੋਈ ਦੁਟੇ ਸਾਸ ਵੈਸ ਅਗੇ ਨਾ ਕੋਈ ਇਕ ਬਾਰ ਜਿਨੇ ਤਵੇ ਸਬਾਰਾ ਗਾਲ ਬਾਤੇ ਤਾਏ ਉਬਾਰਾ ਜੇਨੜ ਨਾਮ ਤਿਆਰੋ ਕਾ ਦਾਰਦ ਟੋਟ ਦੋਗ ਤੇਰਾ ਖੜਗ ਕੇਤ ਮੈਂ ਜਲਣ ਤਿਆਰੀ ਆਵਾਦ ਲਿਓ ਬਾਰੀ ਸਰਬ ਟੋਰ ਮੋਸਾਈ ਡਰ ਤੇ ਦੋਗ ਤੇ ਲਿਓ ਵਚਾਈ ਖੜਗ ਕੇਤ ਮੈਂ ਜਲਣ ਤਿਆਰੀ ਆਵਾਦ ਲਿਓ ਬਾਰੀ ਸਾਰਾ ਬਟੌਰ ਮੋ ਆਸਾਈ ਦੁਇ ਤੇ ਦੋ ਘਟੇ ਲਿਓ ਵਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਪਾਛਾ ਦਸਮੀ ਕਬਿਓ ਬਾਜ ਬੇਨਤੀ ਜੋ ਬਈ ਹਮਰੀ ਕਰੋ ਆਦਰ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਉ ਜਲਨਨ ਮਨ ਰਹਿ ਹਮਾਰਾ ਆਪਣਾ ਯਾਦ ਕਰੋ ਪਰਦ ਪਾਰਾ ਅਮਰੇ ਦੋਇ ਤੁਸਵਾ ਤੁਂ ਕਾਵੋ ਆਪ ਆਦੈ ਮੋਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰਚਾ ਨਹੀਂ ਕਰਦਾ ਕਰੀਐ ਸਭ ਰਣਗੋਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਦੁਰਬਜਨ ਗੇ ਰਹੇ ਪਿਆਸਾ تو میں تمہیں بھئی ورنہ تیاؤں جو سے تم تے تمتے پاؤ سیوک سیوا ہمارے تاری ہے چون چون سترہ ہمارے ماری ہے آب آد مجھے بری ہے مرن کا تراس نے بری ہے او جو زدہ ہمارے پچھا سنی تجو رچھا ਰਾਗ ਲਿਓ ਮੋਇ ਰਾਖਣਾਰੇ ਸਾਹਿਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮੋ ਪੂਰੀ ਜਤਰਦਾ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵ ਜੀ ਉਤਰਾ ਕਾਲ ਪਾਏ ਗਰਿਬਿ ਸੁਨ ਬਰਗਸਾ ਜ਼ਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਓ ਬੇਦਰਾਇ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤੈ ਹਮਾਰਾ ਜਵਣ ਕਾਲ ਸਗ ਜਤ ਵਧਾਇਓ ਦੇਵ ਦੇ ਤਜਸ਼ਣ ਉਪਜਾਇਓ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਜਕਾ ਤੁਸੀ ਕੋ ਮਾਰੀ ਸਗਲ ਪ੍ਰਜਾ ਜਨ ਆਸਵਾਰੀ ਸੇਵਕ ਅਗਨ ਗੋਸਵ ਗੋਣਸਕ ਦੀਓ ਅਤਰਣ ਗੋਪਲ ਬੋਵਦ ਕੀਓ ਘਟ ਘਟ ਗਏ ਅੰਤ ਪਰਗੀ ਯਾਰਤ ਭਲੇ ਬੁਰੇ ਕੀ ਪੇਧ ਬਚਾਨਤ ਛੇਡੇ ਤੇ ਕੁੰਚ ਰਿਆਸ ਦੁਲਾ ਜ਼ਾ ਪਰ ਕਿਰਪਾ ਜੜ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗਏ ਸੁਖੀ ਏਕ ਏਕੀ ਵੀਰ ਪਛਾਨੈ ਘਟ ਘਟ ਕੇ ਪੜ ਪਟ ਕੀ ਜਾਨੈ ਜਬਦ ਕਰਗ ਕਰਾ ਕਰ ਤਾਰਾ ਪ੍ਰਜਾ ਤਰ ਤਉ ਦੇ अपਾਰਾ ਜਬਿਆ ਕਰਗ ਕਰਦੋਂ ਗਾਵੋਂ ਤੋਂ ਮੈਂ ਮਿਲ ਤਉ ਦੇ ਤਰ ਜਾਉਂ ਜੇ ਤੇ ਬਦਲ ਰੜ ਜਾਉ ਤਾਰੈ ਆਪੇ ਆਪਣੀ ਬੂਝ ਉਜਾਰੈ ਤਮੋਜ ਬੇਦ ਤੇਰਾ ਤਨ ਜਾਲਮ ਜਾਣਤ ਬੇਦ ਭੇਦ ਅਰੇ ਆਲਮ ਰੰਕਾਰ ਨਿਰਕਾਰ ਦਰ ਲੰਭ ਆਦਰ ਨਰਾਦ ਸੰਭ ਤਾਕ ਮੁੜ ਜਾਤ ਭੇਦ ਜਾ ਕੋ ਪੇਵ ਰਪਾਉਤ ਵੇਦ ਤਾਕੋ ਕਰਪਾ ਅਨੇ ਅਨੁਮਰਤ ਮਾ ਮੂੜ ਕਜ ਭੇਦ ਰਜਨਤ ਮਾ ਦੇਵ ਕੋ ਗੈਦ ਸੁਦਾ ਸਿਵ ਰੰਕਾਰ ਕਾ ਜੀਤਨੈ ਪਿਵ ਆਬੇ ਆਪਣੀ ਬੁਧੈ ਜੇਤੀ ਵਰਨਤ ਪੈਨ ਪੈਨ ਤੋਏ ਦੇਤੀ ਤੁਮਰਾ ਲਕਰ ਜੈ ਬਸਾਰਾ ਕੇ ਬਿਜ ਅਜਾ ਵਰਤੋਂ ਸੰਸਾਰਾ ਏ ਕੈ ਰੂਬਿਆ ਨੂੰ ਜ਼ੁਰੂਪਾਰ ਅੰਕ ਭਿਉ ਰਾਵ ਕੈ ਭੂਪਾ ਅੰਡਜ ਜੇਰਜ ਜਿਤ ਜਗਿਨੀ ਅਤਪਜ ਕਾਨ ਬੌਰ ਰਜ ਦੇਨੀ ਗਉਂ ਬੋਲ ਰਾਜਾ ਵੈਟਾ ਗਉਂ ਸਵੰਦ ਪਿਉ ਸੰਗਰੇ ਘੇਟਾ ਗਰੇ ਜੇ ਦਦਕਾਏ ਚੰਬਵ ਆਦ ਜੁਗਾਦ ਸੁਨੋ ਤੁ ਚੰਬਵ ਅਵਰਾ ਚਾ ਮੇਰੀ ਤੁਮ ਕਰੋ ਸਿਖਿ ਬਾਰਿ ਸਿਖ ਸੰਗਰੋ ਡਟ ਜਤੇ ਉਟਬਦ ਉਦ ਪੱਤਾ ਜਗ ਨਮਲੇਸ਼ ਕਰੋ ਰਣ ਗਾਤਾ ਜੇ ਅਤੋਤਾ ਚਰਣੀ ਬਰੇ ਦਿਲ ਕੇ ਦੁਟ ਦੋਤ ਵੈ ਮਰੇ ਪੁਰਗ ਜਵਣ ਪਗ ਪਰੇ ਤੇ ਹਾਰੇ ਤੇ ਲਗੇ ਤੁਮ ਸ਼ੰਕਰ ਦਵਟਾਰੇ ਜੋ ਕਲ ਕੋ ਇਕ ਬਾਤ ਆਏ ਤਾਂ ਕੇ ਗਾਲ ਨਿਕਟਣੇ ਆਏ ਰੱਛਾ ਹੋਏ ਤਾਂ ਸਭ ਗਾਲ ਦੁਟ ਰੇ ਟਟਰੇ ਜਦ ਗਾਲ ਕਿਰਪਾ ਦਿਰਤਨ ਜਾਏ ਦੇਰੋ ਤਾਂ ਕੇ ਤਾ ਤਰ ਕਮਾਰ ਅਰੇ ਦੇ ਦੇ ਕਰ ਮੋਸਾ ਹੋਈ ਦੁੜ ਤੇ ਸਾਸ ਵੈਸਾ ਗੈਨਾ ਕੋਈ ਇੱਕ ਬਾਰ ਜਿਨੇ ਤੋ ਵੈਸ ਬਾਰਾ ਗਾਲ ਬਾਤੇ ਤਾਇਓ ਬਾਰਾ ਜਣੜ ਨਾਮ ਤਿਆਰੋ ਕਾ ਦਾਰਦ ਤੋ ਟਿਟ ਦੋਗ ਤੇਰਾ ਖੜਗ ਕੇਤ ਮੈਂ ਜਲਣ ਤਿਆਰੀ ਆਵਾਦ ਲਿਓ ਬਾਰੀ ਸਰਬ ਟੋਰ ਮੋਸਾ ਈ ਦੁਰਤ ਦੋਗਤੇ ਲਓ ਵਿਚਾਈ ਖੜਗ ਕੇ ਤਮੈ ਜਰਨ ਤਿਆਰੀ ਆਬਾਦ ਲਓ ਬਾਰੀ ਸਰਬ othor ਮੋ ਆਸਾਈ ਦੁਰਤ ਦੋਗਤੇ ਲਓ ਵਿਚਾਈ